ਫਿਲੌਰ ਵਿੱਚ ਦਹਿਸ਼ਤ ਦਾ ਮਾਹੌਲ, ਫਾਈਨੈਂਸ ਕੰਪਨੀ ਦੇ ਕਰਮਚਾਰੀਆਂ ਤੋਂ ਲੱਖਾਂ ਦੀ ਡਕੈਤੀ। 7-8 ਨੌਜਵਾਨਾਂ ਨੇ ਆਲਟੋ ਕਾਰ ਨੂੰ ਘੇਰ ਕੇ ਹਮਲਾ ਕੀਤਾ, ਡਰਾਈਵਰ ਅੰਕੁਸ਼ ਗੰਭੀਰ ਰੂਪ ਵਿੱਚ ਜ਼ਖਮੀ। ਫਿਲੌਰ ਤੋਂ ਇਸ ਵਕਤ ਦੀ ਸਨਸਨੀਖੇਜ਼ ਖਬਰ ਸਾਹਮਣੇ ਆ ਰਹੀ ਹੈ। ਸ਼ਹਿਰ ਦੇ ਭੀੜ ਵਾਲੇ ਇਲਾਕੇ ਨੂਰਮਹਿਲ ਰੋਡ ਤੋਂ ਉਸ ਵਕਤ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ 7-8 ਨੌਜਵਾਨਾਂ ਨੇ ਫਾਈਨੈਂਸ ਕੰਪਨੀ ਨੂੰ ਨਿਸ਼ਾਨਾ ਬਣਾਉਂਦੇ ਹੋਏ ਲੱਖਾਂ ਰੁਪਏ ਦੀ ਡਕੈਤੀ ਨੂੰ ਅੰਜਾਮ ਦਿੱਤਾ। ਫਿਲੌਰ ਰੇਲਵੇ ਸਟੇਸ਼ਨ ਦੇ ਨਜ਼ਦੀਕ ਕੁਝ ਹਮਲਾਵਰਾਂ ਨੇ ਆਲਟੋ ਕਾਰ ਨੂੰ ਘੇਰ ਲਿਆ। ਜਿਵੇਂ ਹੀ ਡਰਾਈਵਰ ਨੇ ਜਾਨ ਬਚਾਉਣ ਲਈ ਕਾਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ, ਹਮਲਾਵਰਾਂ ਨੇ ਸਿਰ ਤੇ ਤੇਜ਼ ਧਾਰ ਹਥਿਆਰਾਂ ਨਾਲ ਜਾਨਲੇਵਾ ਹਮਲਾ ਕਰ ਦਿੱਤਾ, ਜਿਸ ਵਿੱਚ ਨੂਰਮਹਿਲ ਵਾਸੀ ਭਗਵਾਨ ਦਾਸ ਪੁੱਤਰ ਅੰਕੁਸ਼ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਅੰਕੁਸ਼ ਜਲੰਧਰ ਦੀ ਇੱਕ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ ਅਤੇ ਲਵਪ੍ਰੀਤ ਦੇ ਨਾਲ ਪੈਸੇ ਇਕੱਠੇ ਕਰਦੇ ਹਨ ਅਤੇ ਬੈਂਕ ਵਿੱਚ ਜਮ੍ਹਾਂ ਕਰਾਉਂਦੇ ਹਨ, ਪਰ ਬੈਂਕ ਬੰਦ ਹੋਣ ਕਰਕੇ ਪੈਸੇ ਜਮ੍ਹਾਂ ਨਹੀਂ ਹੁੰਦੇ ਅਤੇ ਇਹ ਘਟਨਾ ਵਾਪਰ ਜਾਂਦੀ ਹੈ। ਵਾਰਦਾਤ ਤੋਂ ਬਾਅਦ ਨੂਰਮਹਿਲ ਗੇਟ ਦੇ ਆਲੇ ਦੁਆਲੇ ਦੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਮੌਕੇ ਉੱਤੇ ਪਹੁੰਚੇ ਥਾਣਾ ਫਿਲੌਰ ਦੇ ਐਸਐਚਓ ਆਪਣੀ ਪੁਲਿਸ ਪਾਰਟੀ ਸਮੇਤ ਘਟਨਾ ਸਥਾਨ ਤੇ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਕਿਹਾ, ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਦੀ ਇਹ ਰਿਪੋਰਟ।
ਅੰਕੁਸ਼।
ਭਾਜੀ, ਕੀ ਹੋਇਆ? ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਤੁਹਾਡੇ ਕੋਈ ਜਾਨਲੇਵਾ ਹਮਲਾ ਹੋਇਆ, ਕਿੱਦਾਂ ਹੋਇਆ, ਕੁਝ ਪਤਾ?
ਭਾਜੀ, ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ ਤੇ ਆਏ ਆ ਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ ਤੇ, ਤੇ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ 3-4 ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗੇ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿਤੇ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ।
ਹਾਂਜੀ।
ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਦੇ ਸੀਗੇ?
ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ, ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨੇ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰ ਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ ਤੋਂ?
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
ਸਰ, ਇੱਕ ਨੌਜਵਾਨ ਸਿਵਲ ਹਸਪਤਾਲ ਵਿਖੇ ਆਇਆ, ਉਹਦੇ ਸੱਟਾਂ ਵਗੈਰਾ ਲੱਗੀਆਂ। ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਆ ਜਿਹੜਾ ਉਹਦੇ ਨਾਲ ਮਾਰਕੁੱਟ ਹੋਈ ਹੈ ਤੇ ਕੋਈ ਪੈਸੇ ਵਗੈਰਾ ਵੀ ਖੋਹੇ ਗਏ ਆ, ਕੀ ਮਾਮਲਾ ਸਰ?
ਮਾਮਲਾ ਇਹ ਹੈ ਕਿ ਦੋ ਮੁੰਡੇ ਆ, ਅੰਕੁਸ਼ ਤੇ ਲਵਪ੍ਰੀਤ, ਦੋਨੋਂ ਫਾਈਨੈਂਸ ਦਾ ਕੰਮ ਕਰਦੇ ਆ, ਫਾਈਨੈਂਸ ਕੰਪਨੀ 'ਚ ਕੰਮ ਕਰਦੇ ਆ। ਓਕੇ, ਉਹਨਾਂ ਦਾ ਕਹਿਣਾ ਹੈ, ਵਰਜਨ ਇਹ ਹੈ ਕਿ ਉਹ ਨਵਾਂ ਸ਼ਹਿਰ ਤੋਂ ਆ ਰਹੇ ਸੀਗੇ ਤੇ ਟੂਵਰਡਸ ਨੂਰਮਹਿਲ ਜਾ ਰਹੇ ਸੀਗੇ। ਜਦੋਂ ਫਾਟਕ ਦੇ ਕੋਲ ਆਪਣੀ ਗੱਡੀ ਅਲਟੋ ਦੇ ਵਿੱਚ, ਵਾਈਟ ਕਲਰ ਅਲਟੋ ਹੈ ਉਹਨਾਂ ਕੋਲ, ਜਦੋਂ ਜਾ ਰਹੇ ਸੀਗੇ ਤੇ ਉਹਨਾਂ ਕੋਲ ਕੈਸ਼ ਵੀ ਸੀਗਾ 2 ਲੱਖ ਰੁਪਇਆ।